ਚਾਹੀਦਾ ਹੈ, ਰੋਹ ਆਉਣਾ ਵੀ ਚਾਹੀਦਾ ਹੈ। ਤੇ ਜੇ ਗੁਰੂ ਦੇ ਸਿੱਖ ਨੂੰ ਗੁਰੂ ਦੇ ਇਸ ਅਪਮਾਨ ਦੇ ਵਿਰੁੱਧ ਵੀ ਰੋਹ ਨਹੀਂ ਆਉਂਦਾ ਕਰਦੇ ਹੈ, ਤੇ ਦੂਜੇ ਬੰਨੇ ਦਬਾਉਣ ਦੀ ਕੋਸ਼ਿਸ਼ ਵੀ ਕਰਦੇ ਹੈ। ਜਿਹੜਾ ਮੁਕੱਦਮਾ ਦਰਜ ਕੀਤਾ ਗਿਆ ਹੈ, ਅੱਜ ਜਲੰਧਰ ਦੇ ਵਿੱਚ ਸ਼ਾਇਦ ਕੀਤਾ ਹੈ, ਨਾ ਕਰਿਆ ਜੇ, ਨਹੀਂ ਤੇ ਆ ਹੋਊ ਇਹੋ ਜਿਹੇ ਮੁਕੱਦਮੇ ਮੁਕੱਦਮੇ ਤੋਂ ਨਾ ਇਹ ਬਹਾਦਰ ਸੂਰਮਿਆਂ ਦੀ ਕੌਮ, ਸਿੱਖ ਕੌਮ ਡਰਦੀ ਹੈ।
ਖਿੱਚ ਖਿੱਚ ਖਿੱਚ, ਰਹਿਣ ਦੇ, ਕੋਈ ਗੱਲ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜਸਵੀਰ ਰੋਟੀਆਂ ਚੇਅਰਮੈਨ।
ਤੇ ਭਗਵੰਤ ਮਾਨ ਵੱਲੋਂ ਕੀਤੇ ਹੋਏ ਗੁਨਾਹਾਂ ਦੇ ਸਬੰਧ ਚ ਆਪਾਂ ਰੋਸ ਧਰਨਾ ਦਿੱਤਾ ਤੇ ਆਪਾਂ ਮੈਮੋਰੰਡਮ
ਲਾਓ ਲਾਓ।
ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਆਮ ਆਦਮੀ ਪਾਰਟੀ ਮੁਰਦਾਬਾਦ, ਆਮ ਆਦਮੀ ਪਾਰਟੀ ਮੁਰਦਾਬਾਦ।
ਜ਼ਿਲ੍ਹਾ ਅਕਾਲੀ ਜਥਾ ਤਰਨਤਾਰਨ ਦੇ ਸਮੂਹ ਆਗੂ ਸਾਹਿਬਾਨ, ਵਰਕਰ ਸਾਹਿਬਾਨ। ਦਿੱਲੀ ਵਾਲੇ ਜਿਹੜੇ ਹੈ, ਉਹ ਜਿਸ ਕਦਰ ਪੰਜਾਬ ਦੇ ਹਾਕਮ ਬਣ ਕੇ ਬੈਠੇ, ਉਹਦੇ ਵਿਰੁੱਧ ਧਰਨਾ ਦਿੰਦੇ। ਪਰ ਬੜੇ ਦੁੱਖ ਦੀ ਗੱਲ ਹੈ ਕਿ ਅੱਜ ਜਿਹੜਾ ਸਿੱਖ ਭਾਈਚਾਰਾ ਆ, ਉਹਨਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਜਿਸ ਤਰ੍ਹਾਂ ਸੱਟ ਮਾਰੀ ਹੈ, ਔਰ ਮੈਂ ਇਹ ਕਹਿ ਲਵਾਂ ਕਿ ਮਨੁੱਖੀ ਜਿਹੜੀ ਸਮੁੱਚੀ ਮਨੁੱਖਤਾ ਆ, ਜਿਹੜੇ ਵੀ ਧਰਮ ਨੂੰ ਮੰਨਣ ਵਾਲੇ ਲੋਕ ਹੈ, ਉਹਨਾਂ ਨੂੰ ਸਭ ਨੂੰ ਪੀੜਾ ਹੋਈ ਹੋਊਗੀ। ਜਿਹੜੇ ਸ਼ਬਦ ਦਿੱਲੀ ਦੀ ਸਾਬਕਾ ਮੁੱਖ ਮੰਤਰੀ ਨੇ ਔਰ ਦਿੱਲੀ ਵਿਧਾਨ ਸਭਾ 'ਚ ਮੌਜੂਦਾ ਵਿਰੋਧੀ ਧਿਰ ਦੀ ਆਗੂ ਜਿਹੜੀ ਆਮ ਆਦਮੀ ਪਾਰਟੀ ਦੀ ਹੈ ਆਤਿਸ਼ੀ ਮਾਰਲੇਨਾ, ਜੋ ਉਹਨੇ ਸ਼ਬਦਾਂ ਦਾ ਗੁਰੂ ਸਾਹਿਬ ਨੂੰ ਲੈ ਕੇ ਪ੍ਰਯੋਗ ਕੀਤਾ, ਅਤਿ ਨਿੰਦਣਯੋਗ ਹੈ ਔਰ ਉਹ ਸ਼ਬਦ ਦੁਹਰਾਏ ਵੀ ਨਹੀਂ ਜਾ ਸਕਦੇ। ਤੇ ਉਹਦੇ ਵਿਰੁੱਧ ਕਾਰਵਾਈ ਵਾਸਤੇ ਜਿਹੜਾ ਆ ਅੱਜ ਇਹ ਰੋਸ ਧਰਨਾ ਦਿੱਤਾ ਜਾ ਰਿਹਾ ਆ। ਤੇ ਨਾਲ ਹੀ ਜਿਹੜੇ ਸਾਡੇ ਮੁੱਖ ਮੰਤਰੀ ਸਾਹਿਬ ਦੀ ਕੋਈ ਵੀਡੀਓ ਵਾਇਰਲ ਹੋ ਰਹੀ ਹੈ, ਚਰਚਾ ਦੇ ਵਿੱਚ ਹੈ, ਗੁਰੂ ਸਾਹਿਬਾਨ ਤੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦਾ ਜਿਸ ਕਦਰ ਉਹਨਾਂ ਨੇ ਨਿਰਾਦਰ ਕੀਤਾ ਹੈ, ਬੇਅਦਬੀ ਕੀਤੀ ਹੈ, ਉਹਦੇ ਬਾਰੇ ਵੀ ਜਿਹੜਾ ਆ ਕਾਰਵਾਈ ਹੋਣੀ ਚਾਹੀਦੀ। ਭਾਵੇਂ ਕਿ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੇ ਉਹਦਾ ਨੋਟਿਸ ਲਿਆ ਆ,
ਇਹ ਅੱਜ ਸ਼ਰਮ ਵਾਲੀ ਗੱਲ ਆ ਕਿ ਜਿਹੜੀ ਅੱਜ ਵਿਧਾਨ ਸਭਾ ਦੇ ਵਿੱਚ ਸਾਡੇ ਪੰਜਾਬ ਦੀ ਸਰਕਾਰ ਸੈਸ਼ਨ ਬੁਲਾ ਬੁਲਾ ਕੇ ਆਪਣੇ ਆਪ ਦੇ ਉੱਤੇ ਮੋਹਰ ਲਾਉਣਾ ਚਾਹੁੰਦੀ ਕਿ ਅਸੀਂ ਪੰਥ ਦੇ ਹਿਤੈਸ਼ੀ ਆ। ਅੱਜ ਉਹਨਾਂ ਅੰਦਰ ਕੋਈ ਜਜ਼ਬਾ ਪੈਦਾ ਹੀ ਨਹੀਂ ਹੋ ਰਿਹਾ, ਕੋਈ ਉਹਨਾਂ ਨੂੰ ਮਾੜੀ ਮੋਟ ਇੰਨੀ ਉਹਨਾਂ ਦੀ ਗੈਰਤ ਜਾਗੇ ਕਿ ਉਹ ਵਿਧਾਨ ਸਭਾ ਦੇ ਵਿੱਚ ਲਾਹਨਤਾਂ ਵੀ ਉਹਨੂੰ ਪਾਉਣ ਦੀ ਆਪਣੀ ਲੀਡਰ ਨੂੰ। ਕੋਈ ਪ੍ਰੈਸ ਕਾਨਫਰੰਸ ਕਰਦੇ, ਜਿੱਦਾਂ ਉਹਨਾਂ ਦੇ ਧਾਰੀਵਾਲ ਸਾਹਿਬ ਜਿਹੜੇ ਰੀਲਾਂ ਬਣਾਉਣ ਵਾਲੇ ਮੰਤਰੀ ਆ, ਉਹਨਾਂ ਨੇ ਵੀ ਪ੍ਰੈਸ ਕਾਨਫਰੰਸ ਕਰਕੇ ਇਹ ਨਹੀਂ ਕਿਹਾ ਵੀ ਬੀਬੀ ਤੂੰ ਮਾੜਾ ਕੀਤਾ ਹੀ ਸਿੱਖਾਂ ਦੇ ਨਾਲ ਇਹੋ ਜਿਹੀ ਗੱਲ ਕਰਕੇ, ਉਹਨਾਂ ਦੇ ਗੁਰੂ ਸਾਹਿਬ ਦੇ ਖਿਲਾਫ ਬੋਲ ਕੇ, ਕਿਉਂਕਿ ਇਹੋ ਜਿਹੀ ਜਿਹੜੀ ਇਹਨਾਂ ਦੀ ਮਾਨਸਿਕਤਾ ਵਾ ਉਹ ਬਾਹਰ ਆ ਰਹੀ ਆ। ਤੇ ਇਹ ਗੱਲ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਲੋਕ, ਪੰਜਾਬੀ, ਸਾਡੇ ਪੰਥ ਇਹਦਾ ਜਵਾਬ ਸਤਾਈ ਦੀ ਇਲੈਕਸ਼ਨ 'ਚ ਇਸ ਪਾਰਟੀ ਨੂੰ ਦੇਣਗੇ, ਕਿਉਂਕਿ ਇਹਨਾਂ ਨੂੰ ਪੰਜਾਬ ਦੇ ਵਿੱਚੋਂ ਜਦੋਂ ਕੱਢਾਂਗੇ, ਇਹਨਾਂ ਨੂੰ ਪਤਾ ਲੱਗ ਜਾਊ ਕਿ ਅਸੀਂ ਇਹਨਾਂ ਦੇ ਗੁਰੂ ਸਾਹਿਬਾਨ ਦੇ ਖਿਲਾਫ ਇਹ ਬੋਲਿਆ ਸੀ, ਇਹ ਅਪਸ਼ਬਦ ਬੋਲੇ ਆ। ਇਸ ਬੀਬੀ ਨੂੰ ਅੱਜ ਦਾ ਇਹ ਇਕੱਠ ਇਹ ਮੰਗ ਕਰਦਾ, ਇਸ ਦੀ ਪਾਰਟੀ ਨੂੰ ਕਹਿਣਾ ਚਾਹੁੰਦਾ ਕਿ ਇਸ ਪਾਰਟੀ ਦੇ ਆਪਣੀ ਵਿੱਚੋਂ, ਝਾੜੂ ਪਾਰਟੀ ਦੇ ਵਿੱਚੋਂ ਨੂੰ ਕੱਢ ਕੇ ਤੇ ਉਹਦੀ ਮੈਂਬਰਸ਼ਿਪ ਵਿਧਾਨ ਸਭਾ ਦੇ ਸਪੀਕਰ ਨੂੰ ਲਿਖ ਕੇ ਦਿੱਲੀ ਵਾਲੇ ਸਪੀਕਰ ਨੂੰ ਲਿਖਣ ਕਿ ਇਹਦੀ ਮੈਂਬਰਸ਼ਿਪ ਰੱਦ ਕੀਤੀ ਜਾਵੇ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਦੀ ਜ਼ਰੂਰਤ ਨਾ ਆਵੇ ਸਾਡੇ ਗੁਰੂ ਸਾਹਿਬਾਨ ਦੇ ਖਿਲਾਫ ਬੋਲ ਸਕਣ। ਮੈਂ ਇੰਨੇ ਬੇਨਤੀਆਂ ਕਰਦਾ ਹੋਇਆ ਸਾਰੀ ਸੰਗਤ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਿੱਲੀ ਦੀ ਸਾਬਕਾ ਐਮਸੀ ਨੇ ਜਿਹੜੀ ਸੀਐਮ ਨੇ ਜਿਹੜੀ ਅਪਮਾਨਜਨਕ ਟਿੱਪਣੀ ਕੀਤੀ ਆ, ਉਹਦੇ ਨਾਲ ਸਭ ਦੇ ਹਿਰਦੇ ਵਲੂੰਧਰੇ ਗਏ ਆ। ਸਾਡੇ ਗੁਰੂ ਸਾਹਿਬਾਨ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ, ਜਿਨ੍ਹਾਂ ਨੂੰ ਹਿੰਦ ਦੀ ਚਾਦਰ ਵੀ ਕਿਹਾ ਜਾਂਦਾ ਆ, ਉਹਨਾਂ ਦਾ ਜੀਵਨ ਸਾਰੇ ਲੋਕਾਈ ਦੇ ਭਲੇ ਵਾਸਤੇ ਬਤੀਤ ਹੋਇਆ। ਸਾਰੇ ਧਰਮਾਂ ਨੂੰ ਸਤਿਕਾਰ ਦਿੱਤਾ ਗਿਆ ਔਰ ਦੁਨੀਆ ਦੀ ਰਾਖੀ ਵਾਸਤੇ ਉਹਨਾਂ ਨੇ ਕੁਰਬਾਨੀ ਕੀਤੀ। ਸਾਰੇ ਧਰਮਾਂ ਵਿੱਚ ਉਹਨਾਂ ਦਾ ਸਤਿਕਾਰ ਵਾ, ਪਰ ਇਸ ਬੀਬੀ ਨੇ ਵੇਖੋ ਟਿੱਪਣੀ ਕਰਨ ਲੱਗਿਆ ਸੋਚਿਆ ਨਹੀਂ ਆ ਕਿ ਇਹਦਾ ਰਿਜ਼ਲਟ ਕੀ ਹੋਊਗਾ। ਉਹ ਜਿਹੜੀ ਟਿੱਪਣੀ ਕੀਤੀ ਹੈ, ਇੱਥੇ ਸੰਗਤ ਵਿੱਚ ਬਿਆਨ ਨਹੀਂ ਕੀਤੀ ਜਾ ਸਕਦੀ, ਅਸੀਂ ਬਿਆਨ ਨਹੀਂ ਕਰ ਸਕਦੇ ਤੇ ਉਹਨਾਂ ਵੱਲੋਂ ਟਿੱਪਣੀ ਕਰਨ ਲੱਗਿਆ ਸੋਚਿਆ ਨਹੀਂਗਾ। ਹਰ ਸਮੇਂ ਧਰਮ।
ਨੂੰ ਨੀਵਾਂ ਦਿਖਾਇਆ ਜਾਂਦਾ। ਕਿੰਨੀ ਮਾੜੀ ਘਟੀਆ ਸੋਚ ਇਸ ਪਾਰਟੀ ਦੀ।
ਬਸ।
ਇਹ ਪਾਰਟੀ ਆਉਣੀ ਸੀ ਤੇ ਪੰਜਾਬ ਦਾ ਬੇੜਾ ਗਰਕ ਹੋਣਾ ਸੀ। ਹਾਲਾਤ ਵੇਖੋ ਪੰਜਾਬ ਦੇ ਕੀ ਬਣ ਗਏ ਆ। ਸੋ ਆਪਾਂ ਇਹਨਾਂ ਤੋਂ ਛੁਟਕਾਰਾ ਪਾਈਏ, ਕਿਉਂਕਿ ਇਹ ਦਿੱਲੀ ਵਾਲੇ ਆ, ਦਿੱਲੀ ਵਾਲੇ ਪੰਜਾਬ ਨੂੰ ਖਤਮ ਕਰਨਾ ਚਾਹੁੰਦੇ ਆ ਤੇ ਕੋਝੀਆਂ ਚਾਲਾਂ ਚੱਲਦੇ ਰਹਿੰਦੇ ਆ। ਕਈ ਕਹਿ ਰਹੇ ਕਿ ਬੀਬੀ ਮਾਫੀ ਮੰਗੇ। ਮਾਫੀ ਤੇ ਗੁਨਾਹ ਦੀ ਮੰਗੀ ਜਾਂਦੀ ਆ, ਗਲਤੀ ਦੀ ਮੰਗੀ ਜਾਂਦੀ ਹੈ। ਗੁਨਾਹ ਹੋਇਆ ਵਾ, ਗੁਨਾਹ ਦੀ ਮਾਫੀ ਨਹੀਂ ਹੁੰਦੀ, ਗੁਨਾਹ ਦੀ ਸਜ਼ਾ ਹੁੰਦੀ ਆ। ਇਸ ਕਰਕੇ ਮੈਂ ਮੰਗ ਕਰਦੀ ਆ ਕਿ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਤਾਂ ਕਿ ਕੱਲ੍ਹ ਨੂੰ ਕਿਸੇ ਦੀ ਹਿੰਮਤ ਨਾ ਹੋਵੇ ਕਿਸੇ ਧਰਮ ਵਿਰੁੱਧ ਕੋਈ ਅਪਮਾਨਜਨਕ ਟਿੱਪਣੀ ਕਰ ਸਕੇ।
ਆਮ ਆਦਮੀ ਪਾਰਟੀ ਮੁਰਦਾਬਾਦ।